ਕਰਾਂਗੇ ਕਿ ਸਭ ਤੋਂ ਨਿਆਮ ਪਾਲਿਕਾ ਦੀ ਪਹਿਲੀ ਇਕਾਈ ਜਿਹੜੀ ਪੰਚਾਇਤ ਆ ਜਿਹੜਾ ਫੈਸਲਾ ਪੰਚਾਇਤ ਵਿੱਚ ਹੋ ਸਕਦਾ ਜੋ ਸਜਾਈ ਦਾ ਪਿੰਡ ਨੂੰ ਪਤਾ ਹੁੰਦਾ ਪੰਚਾਇਤ ਨੂੰ ਪਤਾ ਹੁੰਦਾ ਉਹ ਕਿਤੇ ਵੀ ਅੱਗੇ ਜਾ ਕੇ ਉਹ ਉਹ ਚੀਜ਼ ਜਿਹੜੀ ਹੈਗੀ ਆ ਉਹ ਫੈਸਲਾ ਉਸ ਤਰੀਕੇ ਨਾਲ ਹੀ ਹੋ ਸਕਦਾ ਸੋ ਜਦੋਂ ਹੁਣ ਪਿੰਡ ਦੀ ਪੰਚਾਇਤਾਂ ਨਵੀਆਂ ਚੁਣਨੇ ਆ ਤੇ ਸਭ ਤੋਂ ਪਹਿਲਾਂ ਤਾਂ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਣੀ ਚਾਹੀਦੀ ਹੈ ਸਰਵ ਸੰਮਤੀ ਨਾਲ ਚੁਣੀ ਹੋਈ ਪੰਚਾਇਤ ਦੇ ਫੈਸਲੇ ਪੱਖਪਾਤੀ ਨਹੀਂ ਹੋਣਗੇ ਤੇ ਪਿੰਡ ਦੇ ਵਿੱਚ ਡਵੈਲਪਮੈਂਟ ਵੀ ਹੋਊਗੀ ਜਦੋਂ ਕਿ ਸਰਕਾਰ ਵੀ ਕਹਿ ਰਹੀ ਹੈ ਕਿ 5 ਲੱਖ ਰੁਪਏ ਉਹਨਾਂ ਪਿੰਡਾਂ ਨੂੰ ਅਸੀਂ ਦੇਵਾਂਗੇ ਜਿਹੜੇ ਸਰਵ ਸੰਮਤੀ ਦੇ ਆਪਣੀ ਪੰਚਾਇਤ ਚੁਣਣਗੇ ਸੋ ਬਹੁਤ ਵਧੀਆ ਮੌਕਾ ਪਿੰਡਾਂ ਵਿੱਚੋਂ ਧੜੇਬਾਜ਼ੀ ਖਤਮ ਕਰਨ ਵਾਸਤੇ ਤੇ ਪਿੰਡਾਂ ਦੇ ਵਿਕਾਸ ਵਾਸਤੇ ਸਾਨੂੰ ਸਰਵ ਸੰਮਤੀ ਨਾਲ ਪੰਚਾਇਤਾਂ ਚੁਣਨੀਆਂ ਚਾਹੀਦੀਆਂ ਤੇ ਅਸੀਂ ਖਾਸ ਕਰਕੇ ਐਨਆਰਆਈ ਵੀਰਾਂ ਨੂੰ ਵੀ ਬੇਨਤੀ ਕਰਾਂਗੇ ਕਿਉਂਕਿ ਬਹੁਤ ਅ ਵੱਡੀ ਸਪੋਰਟ ਜਿਹੜੀ ਹੈ ਨਾ ਇਲੈਕਸ਼ਨਾਂ ਦੇ ਵਿੱਚ ਐਨਆਰਈ ਵੀਰਾਂ ਦੀ ਹੁੰਦੀ ਹੈ ਵੱਖ-ਵੱਖ ਪਾਰਟੀਆਂ ਵੱਲੋਂ ਸਪੋਰਟ ਕਰਦੇ ਅਸੀਂ ਬੇਨਤੀ ਕਰਾਂਗੇ ਕਿ ਬਿਨਾਂ ਕਿਸੇ ਭੇਤ ਭਾਪ ਤੇ ਪਿੰਡ ਵਾਲਿਆਂ ਨੂੰ ਇਹ ਬੇਨਤੀ ਕਰਨ ਕਿ ਤੁਸੀਂ ਸਰਬਸੰਤੀ ਨਾਲ ਪੰਚਾਇਤ ਸੁਣੋ ਤੇ ਜਿਹੜਾ ਪੈਸਾ ਪਿੰਡ ਦੇ ਵਿੱਚ ਇਲੈਕਸ਼ਨ ਤੇ ਲਾਉਣਿਆ ਕਿ ਉਹ ਉਦੋਂ ਅਸੀਂ ਦੁੱਗਣਾ ਪੈਸਾ ਤੁਹਾਨੂੰ ਪਿੰਡ ਦੇ ਵਿਕਾਸ ਵਾਸਤੇ ਦੇਵਾਂਗੇ ਤੇ ਜੇਕਰ ਇਹ ਗੱਲ ਹੁੰਦੀ ਹੈ ਕਿਉਂਕਿ ਜਦੋਂ ਧੜੇਬੰਦੀ ਦੇ ਨਾਲ ਪੈਸੇ ਦਿੱਤੇ ਜਾਂਦੇ ਆ ਜੇ ਜਦੋਂ ਕੋਈ ਵੀਰ ਐਨਆਰਈ ਵੀਰ ਬਾਹਰੋਂ ਆਉਂਦੇ ਆ ਜਾਂ ਕੋਈ ਕੰਮ ਕਰਾਉਣਾ ਚਾਹੁੰਦੇ ਆ ਜਿਨ੍ਹਾਂ ਨੂੰ ਦੀ ਮਦਦ ਕੀਤੀ ਹੁੰਦੀ ਉਹ ਤਾਂ ਉਹਨਾਂ ਨੂੰ ਸਤਿਕਾਰ ਦੇ ਆ ਪਰ ਦੂਸਰੇ ਉਹਨਾਂ ਨੂੰ ਜਿਹੜਾ ਹੈ ਉਸ ਨਜ਼ਰ ਨਾਲ ਨਹੀਂ ਦੇਖਦੇ ਲੇਕਿਨ ਸਰਬ ਸੰਤਿਆ ਵਾਸਤੇ ਐਨਆਰਈ ਵੀਰ ਮੋਹਰੇ ਆਉਂਦੇ ਆ ਤੇ ਸਾਰਾ ਪਿੰਡ ਹੀ ਉਹਨਾਂ ਨੂੰ ਜਿਹੜਾ ਹੈਗਾ ਹੱਥਾਂ ਦੇ ਚੱਕੂਗਾ ਕਿ ਇਹਨਾਂ ਨੇ ਸਾਡੇ ਪਿੰਡ ਦੇ ਵਿੱਚ ਏਕਤਾ ਕਰਾਉਣ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ ਅਸੀਂ ਬੇਨਤੀ ਕਰਾਂਗੇ ਖਾਸ ਕਰਕੇ ਇਹਨਾਂ ਦੇ ਵੀਰਾਂ ਨੂੰ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਾਂਗੇ ਕਿ ਤੜੇ ਬੰਦੀ ਤੇ ਪੈਸਾ ਨਾ ਲਾਓ ਸਰਾਬਾਂ ਤੇ ਜਾਂ ਹੋਰ ਚੀਜ਼ਾਂ ਤੇ ਉਹੀ ਪੈਸਾ ਤੁਸੀਂ ਪਿੰਡ ਦੇ ਵਿਕਾਸ ਤੇ ਲਾਓ ਸਰਬਸੰਤੀ ਨਾਲ ਪੰਚਾਇਤ ਜੁਣੋਂ ਪਿੰਡ ਦਾ ਵੀ ਭਲਾ ਹੋਊਗਾ ਤੇ ਉਹਦੇ ਨਾਲ ਇਲਾਕੇ ਦਾ ਵੀ ਭਲਾ ਹੋਊਗਾ ਜਿਸ ਤਰ੍ਹਾਂ ਕੀ ਸੀਚੇ ਵਾਲ ਪਿੰਡ ਹੋ ਗਿਆ ਜਲੰਧਰ ਤੇ ਸੁਲਤਾਨਪੁਰ ਸੈਫਲਾਵਾ ਤੇ ਮਾਪੁਰਸਾਂ ਦੇ ਵੱਲੋਂ ਦੀ ਕਿ ਹਰ ਵਾਰ ਸਰਬਸੰਤੀ ਕਰਵਾਈ ਜਾਂਦੀ ਹੈ ਤਾਂ ਇਸ ਤਰ੍ਹਾਂ ਹੋਰ ਮਾਪੁਰਸ ਵੀ ਕੀਤਾ ਦੁਆ ਕਰਦੇ ਤੁਸੀਂ ਸਾਰੇ ਮਾਪੁਰਸਾਂ ਨੂੰ ਬੇਨਤੀ ਕਰਾਂਗੇ ਬਾਕੀ ਤਾਂ ਪਿੰਡ ਵਾਲਿਆ ਤੇ ਨਿਰਪਰ ਹੁੰਦਾ ਜੇ ਉਹ ਰਾਜੀ ਹੁੰਦੇ ਆ ਤੇ ਸਰਬਸੰਮਤੀ ਹਰ ਪਿੰਡ ਵਿੱਚ ਹੋ ਸਕਦੀ ਹੈ ਤੇ ਦੇਕਰ ਪਿੰਡ ਵਾਲੇ ਨਹੀਂ ਰਾਜੀ ਹੁੰਦੇ ਤੇ ਵੋਟਾਂ ਵੀ ਪੈ ਜਾਣ ਤਾਂ ਪਰ ਸਾਨੂੰ ਇਹ ਧੜੇਬੰਦੀਆਂ ਜਿਹੜੀਆਂ ਹੈਗੀਆਂ ਉਹ ਨਹੀਂ ਬਣਾਉਣੀਆਂ ਚਾਹੀਦੀਆਂ ਪਹਿਲ ਦੇਣੀ ਚਾਹੀਦੀ ਹੈ ਕਿ ਜਿਹੜੀ ਹੈ ਸਰਬਸੰਮਤੀ ਨਾਲ ਜਿਹੜੀ ਹੈ ਉਹ ਇਲੈਕਸ਼ਨ ਹੋਵੇ ਕਿਉਂਕਿ ਸਰਬਸੰਮਤੀ ਦੇ ਜਿਹੜਾ ਹੋਇਆ ਪੰਚਾਇਤ ਪੰਜ ਸਰਪੰਚ ਉਹਨਾਂ ਦੇ ਨਾਲ ਜਦੋਂ ਕੋਈ ਕਮ ਬੈਂਦਾ ਉਹ ਫਿਰ ਤੁਹਾਡੇ ਬੰਦੀ ਤੋਂ ਉੱਪਰ ਹੁੰਦਾ ਫੈਸਲੇ ਵੀ ਤੁਹਾਡੇ ਬੰਦੀ ਤੋਂ ਉੱਪਰ ਉੱਠ ਕੇ ਹੁੰਦੇ ਆ ਪੱਖਪਾਤ ਨਹੀਂ ਹੁੰਦਾ ਤੇ ਕਲੇਸ਼ ਜਿਹੜਾ ਹੈ ਉਹ ਪੰਡਾਂ ਦੇ ਘਟ ਜਾਂਦੇ ਆ ਜੇਕਰ ਇਲੈਕਸ਼ਨਾਂ ਹੋਣ ਤਾਂ ਉਹ ਜਿਹੜੀ ਹੈਗੀ ਹੈ ਤੁਹਾਡੇ ਬੰਦੀ ਹੋਰ ਵੱਧ ਜਾਂਦੀ